ਅੱਜ ਕੱਲ੍ਹ ਆਪਾਂ ਅਕਸਰ ਗੱਲਬਾਤ ਜਿਹੜੀ ਆ ਸੁਣਦੇ ਆ ਵੱਡਿਆਂ ਸ਼ਹਿਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੀ ਵਿਵਸਥਾ ਕਿਸ ਤਰ੍ਹਾਂ ਦੀ ਬਣਦੀ ਜਾ ਰਹੀ ਆ, ਕਿਤੇ ਕਾਰਾਂ ਚੋਰੀ ਹੋ ਰਹੀਆਂ ਨੇ, ਕਿਸੇ ਬੰਦਿਆਂ ਤੋਂ ਪੈਸੇ ਮੰਗੇ ਜਾ ਰਹੇ ਨੇ। Edmonton ਸ਼ਹਿਰ ਦੇ ਵਿੱਚ ਵੀ ਇੱਕ ਘਟਨਾ ਵਾਪਰੀ ਆ, ਉਹ ਅਸੀਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਲਈ ਇੱਥੇ ਪਹੁੰਚੇ ਆ ਸੁਜ਼ੂਕੀ ਆਫ Edmonton ਵਾਲਿਆਂ ਦੇ ਤਾਂ ਦਿਲਬਾਗ ਸਿੰਘ ਹੋਣਾਂ ਪਾਸ। ਚੱਕਰ ਇਹ ਹੋਇਆ ਵੀ ਇਹਨਾਂ ਦੀ ਜ਼ੁਬਾਨੀ ਹੀ ਸੁਣਦੇ ਆ ਕਿ ਕਿਸ ਤਰ੍ਹਾਂ ਇੱਥੋਂ ਵਿਅਕਤੀ ਜਿਹੜਾ ਕੋਈ ਗੱਡੀ ਜਿਹੜੀ ਆ ਇਹਨਾਂ ਦੀ ਚੋਰੀ ਕਰਕੇ ਲਗਿਆ। ਦਿਲਬਾਗ ਸਿੰਘ ਜੀ, ਇਹ ਕਿਵੇਂ ਹੋਈ ਆ ਕਹਾਣੀ?
ਭਾਜੀ, ਕੱਲ ਸ਼ਾਮੀ ਕੋਈ ਅਰਾਊਂਡ 6:15 ਦੇ ਲਾਗੇ ਛਾਗੇ ਮੈਂ ਕੰਮ ਕਰ ਰਿਹਾ ਸੀ। ਅਸੀਂ ਸ਼ਾਮ ਨੂੰ ਗੱਡੀਆਂ ਅੰਦਰ ਲਾ ਲਈਦੀਆਂ ਆਪਣੀਆਂ, ਜਿਹੜੀਆਂ ਸੇਲ ਦੇ ਹੁੰਦੀਆਂ ਬਾਹਰ ਖੜੀਆਂ, ਤੇ ਮੈਂ ਇੱਧਰ ਕੰਮ ਕਰ ਰਿਹਾ ਤੇ ਮੈਨੂੰ ਪਤਾ ਨਹੀਂ ਲੱਗਾ ਕਿ ਬੰਦਾ ਕਦੋਂ ਅੰਦਰ ਕੋਈ ਵੜਿਆ। ਤੇ ਸਾਡਾ ਓਪਨ ਡੋਰ ਖੁੱਲਾ ਹੋਇਆ ਸੀ ਗਰਾਜ ਦਾ, ਸੋ ਉਹ ਅੰਦਰ ਵੜਿਆ। ਉਹ 2 ਕੁ ਮਿੰਟ ਅੰਦਰ ਰਿਹਾ, ਜਦੋਂ ਵੀਡੀਓ ਦੇਖਣ ਤੋਂ ਬਾਅਦ ਪਤਾ ਲੱਗਾ। ਤੇ ਉਹ ਮੈਂ ਇੱਕਦਮ ਗੱਡੀ ਬੈਕ ਆਊਟ ਹੁੰਦੀ ਦੇਖੀ ਤੇ ਮੈਂ ਕਿਹਾ, ਇਹ ਕੀ ਹੋਇਆ ਵੀ ਇਹ ਗੱਡੀ ਕੌਣ ਬਾਹਰ ਕੱਢ ਰਿਹਾ? ਤਾਂ ਮੈਂ ਉਧਰ ਨੂੰ ਦੌੜਿਆ, ਜਦ ਨੂੰ ਮੈਂ ਦੇਖਿਆ ਤੇ ਉਹ ਗੱਡੀ ਲੈ ਕੇ ਤਾਂ ਛੂ ਮੰਤਰ ਹੋ ਗਿਆ ਜੀ। ਇੰਨਾ ਕੁ ਟਾਈਮ ਲੱਗਾ ਜੀ ਉਹਨੂੰ।
ਅੱਛਾ, ਤੁਸੀਂ ਇੱਥੇ ਕੰਮ ਕਾਰ ਕਰ ਰਹੇ ਆ ਔਰ ਉਹ ਕੰਮ ਕਰਦਿਆਂ ਤੇ ਦੂਸਰੇ ਪਾਸੇ ਬੰਦਾ ਗੱਡੀ ਲੈ ਕੇ ਭੱਜ ਗਿਆ।
ਹਾਂਜੀ, ਦੂਸਰੇ ਪਾਸੇ ਗੱਡੀ ਲੈ ਕੇ ਚਲ ਗਿਆ ਜੀ ਬੰਦਾ।
ਔਰ ਤੁਸੀਂ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ, ਕੀ ਕਿਹਾ ਪੁਲਿਸ ਦਾ?
ਪੁਲਿਸ ਨੂੰ ਦੱਸਿਆ ਵੀ ਜੀ, ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਕਿ ਜੀ ਆ ਮੈਂ ਤਾਂ ਦੇਖ ਰਿਹਾ ਬੰਦਾ ਪਿਆ, ਉਸੇ ਵੇਲੇ ਕਾਲ ਕੀਤਾ ਕਿ 97 ਸਟਰੀਟ ਦੇ ਉੱਤੇ ਨਾਰਥ ਵੱਲ ਨੂੰ ਬੰਦਾ ਜਾ ਰਿਹਾ ਹੈਗਾ ਵਿਦਆਊਟ ਪਲੇਟ, ਕਿਉਂਕਿ ਉੱਤੇ ਕੋਈ ਪਲੇਟ ਵੀ ਨਹੀਂ ਲੱਗੀ ਉਹ ਗੱਡੀ ਦੇ ਉੱਤੇ। ਤੇ ਉਹ ਤਾਂ ਅੱਗਿਓਂ ਮੇਰੀ ਡੇਟ ਆਫ ਬਰਥ ਪੁੱਛ ਰਿਹਾ ਵੀ ਤੇਰੀ ਡੇਟ ਆਫ ਬਰਥ ਕੀ ਆ ਤੇ ਤੇਰਾ ਘਰ ਦਾ ਐਡਰੈਸ ਕੀ ਆ। ਸੋ ਇਦਾਂ ਦਾ ਕੋਈ ਵੀ ਉਹਨਾਂ ਨੂੰ ਕੋਈ ਹਰੀ ਨਹੀਂ ਲੱਗ ਰਹੀ ਸੀਗੀ ਵੀ ਹਾਂ ਵੀ ਕੋਈ ਅਸੀਂ ਕਿਸੇ ਨੂੰ ਭੇਜ ਕੇ ਉੱਥੋਂ ਜਾਂ ਕਿਸੇ ਨੂੰ ਕਾਲ ਕਰ ਦਈਏ ਕਿ ਵੀ 97 ਦੇ ਉੱਤੇ ਤੁਸੀਂ ਨਜ਼ਰ ਰੱਖੋ, ਹਨਾ।
ਨਜ਼ਰ ਰੱਖੋ।
ਸੋ ਕੋਈ ਉਹਨਾਂ ਨੂੰ ਕੋਈ ਅਰਜੈਂਸੀ ਨਹੀਂ ਲੱਗੀ ਲੱਗਦਾ ਮੈਨੂੰ। ਮੇਰੇ ਕੋਲ 8 ਕੁ ਵਜੇ ਮੁੜ ਕੇ ਰਾਤ ਨੂੰ ਪੁਲਿਸ ਵਾਲੇ ਆਏ ਆ ਜੀ। ਮੈਂ ਇੱਥੇ ਬੈਠਾ ਸੀ ਉਦੋਂ ਤੱਕ, ਤੇ 8 ਕੁ ਵਜੇ ਆ ਕੇ ਤਾਂ ਉਹ ਰਿਪੋਰਟ ਲਿਖਾ ਕੇ ਲੈ ਗਏ ਮੇਰੇ ਤੋਂ ਕਿ ਕੀ ਹੋਇਆ ਇਨਸੀਡੈਂਟ, that's it.
ਤੇ ਗੱਡੀ ਕਿਹੜੀ ਸੀਗੀ ਜੀ?
2014 ਦੀ ਸ਼ੈਵੀ ਕਰੂਜ਼ ਜੀ।
ਸ਼ੈਵੀ ਕਰੂਜ਼, ਕਿਹੜਾ ਰੰਗ ਸੀ?
ਹਾਂਜੀ, ਬਲੈਕ ਕਲਰ ਜੀ।
SUV ਹੈ ਜਾਂ ਕਾਰ ਆ?
ਨਹੀਂ, ਕਾਰ ਹੈ ਜੀ, ਸੈਡਾਨ। ਹਾਂਜੀ, ਸੈਡਾਨ।
ਜਿਹੜਾ ਤੇ ਕਿੰਨੇ ਕੁ ਦੀ ਵੈਲਿਊ ਹੈਗੀ ਉਹਦੀ?
ਹਾਂਜੀ। ਤਾਂ $11,000 ਦੀ ਵੈਲਿਊ ਸੀ ਜੀ ਉਹਦੀ।
ਤੇ ਤੁਸੀਂ ਵਿਅਕਤੀ ਜਿਹੜਾ ਉਹ ਵੀਡੀਓ ਉਹਨਾਂ ਨੂੰ ਦੇ ਦਿੱਤੀ ਹੈ ਪੁਲਿਸ ਵਾਲਿਆਂ ਨੂੰ?
ਵੀਡੀਓ ਹਜੇ ਤੱਕ ਦਿੱਤੀ ਨਹੀਂ ਜੀ। ਉਹ ਮੈਂ ਉਹਨੂੰ ਮੈਨੂੰ ਈਮੇਲ ਦੇ ਗਿਆ ਸੀ ਤੇ ਉਹ ਈਮੇਲ ਉਹਨੂੰ ਭੇਜਣੀ ਆ, ਉਹ ਆਪਣੇ ਸਿਸਟਮ ਦੇ ਵਿੱਚੋਂ ਕੱਢ ਕੇ ਤਾਂ ਉਹਨੂੰ USB ਦੇ ਵਿੱਚ ਪਾ ਕੇ ਈਮੇਲ ਉਹਨੂੰ ਕਰ ਦਿਆਂਗਾ।
ਤੁਹਾਡੀ ਗੱਲਬਾਤ ਤੋਂ ਇਦਾਂ ਲੱਗ ਰਿਹਾ ਵੀ ਤੁਸੀਂ ਪੁਲਿਸ ਵਾਲਿਆਂ ਦੀ ਮਤਲਬ ਜਿਹੜੀ ਅਰਜੈਂਸੀ ਵਾਲੀ ਗੱਲ ਹੈ ਉਹਦੇ ਤੋਂ ਖੁਸ਼ ਨਹੀਂ ਲੱਗਦੇ।
ਮੈਨੂੰ ਪਤਾ ਨਹੀਂ ਜੀ ਹੁਣ ਖੁਸ਼ ਵਾਲੀ ਤਾਂ ਗੱਲ, ਮੈਂ ਉਹੀ ਗੱਲ ਕਰਦਾ ਕਿ ਇੱਕ ਸਿੰਪਲ ਚੀਜ਼ ਹੈ ਕਿ ਤੁਹਾਡੇ ਅੱਖਾਂ ਦੇ ਮੂਹਰੇ ਨਾ ਹੋਇਆ ਹੋਵੇ ਕੰਮ, ਤੁਹਾਨੂੰ ਨਹੀਂ ਪਤਾ ਕਿ ਕਦੋਂ ਗੱਡੀ ਚੋਰੀ ਹੋ ਗਈ ਆ, ਫਿਰ ਤਾਂ ਤੁਸੀਂ ਕਹੋ ਵੀ ਹਾਂ ਵੀ ਅਸੀਂ ਰਿਪੋਰਟ ਕਰਦੇ, ਪੁਲਿਸ ਵਾਲੇ ਕੁਛ ਨਹੀਂ, ਕਿ ਪੁਲਿਸ ਆਲ ਦਾ ਟਾਈਮ ਪੈਟਰੋਲਿੰਗ ਕਰਦੀ ਹੁੰਦੀ, ਉਹਨਾਂ ਦੇ GPS system ਦੇ ਉੱਤੇ ਪਤਾ ਵੀ 97 ਸਟਰੀਟ ਦੇ ਉੱਤੇ ਕੋਈ ਪੁਲਿਸ ਵਾਲਾ ਇਸ ਵੇਲੇ ਹੋ ਸਕਦਾ ਕਿ ਨਹੀਂ।
It's pretty simple ਕਿ ਤੁਸੀਂ ਉੱਥੇ ਕਾਲ ਕਰਕੇ ਕਿ ਉਹਨਾਂ ਨੂੰ ਕਹਿ ਦਿਓ ਵੀ 97 ਸਟਰੀਟ ਦੇ ਉੱਤੇ ਬੰਦਾ ਵਿਦਆਊਟ ਪਲੇਟ ਗੱਡੀ ਜਾ ਰਹੀ ਆ, so look for it.
That's right.
Exactly same time, the same time it happened right away, ਮਤਲਬ ਕਿ ਉਸੇ ਵੇਲੇ ਮੈਂ ਉਹਨਾਂ ਨੂੰ ਫੋਨ ਕਰ ਦਿੱਤਾ, ਹਨਾ। ਤੇ ਪਰ ਉਹਨਾਂ ਦੀ ਉਹੀ ਗੱਲਬਾਤ ਤੋਂ ਮੈਨੂੰ ਲੱਗਦਾ ਵੀ ਕੋਈ ਉਹਨਾਂ ਨੂੰ ਕੋਈ ਅਰਜੈਂਸੀ ਇਦਾਂ ਦੀ ਹੈ ਨਹੀਂ ਸੀਗੀ ਕੁਝ ਵੀ, ਵੀ ਕੀ ਹੈ ਕੀ ਨਹੀਂ ਹੈਗਾ।
ਤੇ ਉਹਨਾਂ ਨੇ ਕਿਹਾ ਕੀ ਹੈ ਹੁਣ ਤੁਹਾਨੂੰ?
ਕੁਛ ਨਹੀਂ ਜੀ, ਬਸ ਦੇਖਦੇ ਹਾਂ।
ਸੋ ਦੋਸਤੋ, ਤੁਸੀਂ ਗੱਲਬਾਤ ਸੁਣ ਲਈ ਹੈ ਕਿ ਦਿਨ ਦਿਹਾੜੇ ਵਿਅਕਤੀ ਇੱਕ ਪਾਸੇ ਬੈਠਾ ਕੰਮਕਾਰ ਕਰ ਰਿਹਾ ਔਰ ਦੂਸਰੇ ਪਾਸੇ ਗੱਡੀ ਜਿਹੜੀ ਹੈ ਕੋਈ ਵਿਅਕਤੀ ਚੋਰੀ ਕਰਕੇ ਲੈ ਜਾਂਦਾ ਹੈ, ਔਰ ਪੁਲਿਸ ਦਾ ਜਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਉਹ ਵੀ ਤੁਸੀਂ ਸੁਣ ਲਈ ਹੈ ਗੱਲ। ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਜੀ ਪੁਲਿਸ ਜਿਹੜੀ ਆ ਉਹ ਕੀ ਇਹਦੇ ਬਾਰੇ ਕਰਦੀ ਆ। channel punjabi ਲਈ ਕੁਲਮੀਤ ਸਿੰਘ ਸੰਘਾ, Edmonton.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।